ਹਾਏ, ਮੇਰੇ ਬੇਟੇ ਨੂੰ ਭੇਜ ਦੋ, ਭੇਜ ਦੋ ਜਿੱਥੇ ਵੀ ਹੈ, ਜਲਦੀ ਕਰ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ। ਮੈਨੂੰ ਐਤਵਾਰ ਰਾਤ ਫੋਨ ਆਇਆ ਸੀ, ਉਹਦੇ ਦੋਸਤ ਨੇ ਕੀਤਾ, ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਆਇਆ। ਮੇਰੀ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ। ਸ਼ਨੀਚਰਵਾਰ ਨਹੀਂ ਮੈਂ ਕੀਤਾ, ਪ੍ਰਾਹੁਣੇ ਆ ਗਏ ਸੀ ਘਰ, ਅਤੇ ਐਤਵਾਰ ਵੀ ਮੈਂ ਕੀਤਾ ਅਤੇ ਨਹੀਂ ਚੁੱਕਿਆ ਉਹਨੇ। ਰਾਤ ਨੂੰ ਮੈਨੂੰ ਨੌ ਕੁ ਵਜੇ ਫੋਨ ਆਇਆ ਉਹਦੇ ਦੋਸਤ ਦਾ, ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ, ਰਮਨ ਦਾ ਫੋਨ ਨਹੀਂ ਆਇਆ। ਉਹ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ, ਨਹੀਂ ਆਇਆ। ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਪਈ, ਪਤਾ ਨਹੀਂ ਰਮਨ ਵਾ ਕਿ ਕੌਣ ਵਾ।
ਹਾਏ,
ਹਾਏ,
ਕਿੰਨੇ ਚਿਰ ਹੋ ਗਏ ਗਿਆ ਨੂੰ, ਦੱਸ ਦੇ।
ਦੱਸੋ।
ਦੱਸ ਦੇ।
ਸਾਢੇ ਪੰਜ ਸਾਲ ਹੋ ਗਏ, ਸਾਢੇ ਪੰਜ ਸਾਲ।
ਦੱਸੋ ਦੀਦੀ। ਸਾਢੇ ਪੰਜ ਸਾਲ ਹੋ ਗਏ ਨਾ?
ਹਾਂਜੀ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ। ਸ਼ਨੀਚਰਵਾਰ ਪ੍ਰਾਹੁਣੇ ਆਏ, ਮੇਰਾ ਆਪ ਹੀ ਨਹੀਂ ਟਾਈਮ ਲੱਗਾ, ਨਹੀਂ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ। ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਠਾਕ ਹਾਂ, ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਹੋਰ ਕੋਈ ਗੱਲ ਨਹੀਂ।
ਮੇਰਾ ਨਾਮ ਬਿਕਰਮਜੀਤ ਸਿੰਘ, ਮੈਂ ਪਿੰਡ ਕੋਟਲੀ ਸ਼ਾਹਪੁਰ ਤੋਂ ਸਰਪੰਚ ਹਾਂ ਜੀ। ਮੇਰਾ ਬ੍ਰਦਰ ਜਿਹੜਾ ਦੋ ਹਜ਼ਾਰ ਅਠਾਰਾਂ ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ ਅਠਾਰਾਂ ਦਸੰਬਰ ਨੂੰ ਰਾਤ ਬਾਰਾਂ ਦਸ ਤੋਂ ਵਜੇ ਉਹਨਾਂ ਉੱਧਰ ਦੇ ਟਾਈਮ 'ਤੇ ਕੋਈ ਵਾਰਦਾਤ ਹੋਈ ਅਤੇ ਸਾਨੂੰ ਸਾਢੇ ਪੰਜ ਵਜੇ ਇੱਧਰ ਪਤਾ ਲੱਗਾ, ਫੋਨ ਆਇਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ। ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦਾ ਉਹਨਾਂ ਦੇ ਫਰੈਂਡ ਨੇ ਸਾਡੇ ਤੱਕ ਫੋਨ ਕਰਕੇ ਪਹੁੰਚਾਈ।
ਹੂੰ
ਅਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਕੋਈ ਸੱਟ ਫੇਟ ਲਾਈ। ਇਹ ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗੇਗਾ ਵੀ ਕੀ ਹੋਇਆ।
ਹੂੰ
ਅਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਆ ਜਿਨ੍ਹਾਂ ਨੇ ਉਹਨਾਂ 'ਤੇ ਹਮਲਾ ਕੀਤਾ ਸੀ।
ਅੱਛਾ, ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿੱਦਾਂ?
ਹਾਂ, ਹੁਣ ਮੇਰੇ ਜਿੱਥੋਂ ਤੱਕ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ ਅਤੇ ਉਹਨਾਂ ਦੀ ਇੱਕ ਬਾਈਕ ਅਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ।
ਹੂੰ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈੱਡ ਬੋਡੀ ਆ ਸਾਡੇ ਤੱਕ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮਿਨਿਸਟਰ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ।
ਕੌਣ ਕੌਣ ਸੀ ਪਰਿਵਾਰ ਚ ਇਹਨਾਂ ਦੇ? ਇਕੱਲਾ ਕਿੱਦਾਂ ਮੁੰਡਾ ਸੀ?
ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰਿਟਾਇਰ ਹੋ ਕੇ ਡੀ ਐਸ ਸੀ ਵਿੱਚ ਫਿਰ ਦੇ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ, ਉਹ ਰਮਨਦੀਪ ਜਿਹੜਾ ਉਹ ਇਕੱਲਾ ਬ੍ਰਦਰ ਸੀ।
ਕਿੰਨੇ ਸਾਲ ਹੋ ਗਿਆ ਸੀ ਭਾਈ?
ਦੋ ਹਜ਼ਾਰ ਅਠਾਰਾਂ ਵਿੱਚ ਗਏ ਸੀ, ਤਕਰੀਬਨ ਸਵਾ ਸਾਲ, ਪੰਜ ਸਾਲ ਤੋਂ ਉੱਤੇ ਹੋ ਗਏ ਜੀ।
ਅਜੇ ਕੁਆਰਾ ਸੀ ਮੁੰਡਾ?
ਹਾਂਜੀ, ਅਗਸਤ ਦੋ ਹਜ਼ਾਰ ਚੌਵੀ 'ਚ ਛੇ ਸਾਲ ਹੋ ਜਾਣੇ ਪੂਰੇ ਜੀ।
ਕੀ ਨਾਮ ਸੀ ਜੀ, ਕੀ ਕਦੋਂ ਪਤਾ
ਹਾਂਜੀ, ਅਸੀਂ ਪਤਾ ਐਤਵਾਰ ਸਾਨੂੰ ਪਤਾ ਲੱਗਿਆ ਜੀ, ਐਤਵਾਰ,
ਸ਼ਨੀਵਾਰ ਸਵੇਰੇ ਪਤਾ ਲੱਗਾ।
ਸ਼ਨੀਵਾਰ ਸਵੇਰੇ ਪਤਾ, ਸਵਤੇ ਸਵਤੇ ਛੇ ਕੁ ਵਜੇ, ਛੇ ਕੁ ਵਜੇ ਪਤਾ ਲੱਗ ਗਿਆ ਸੀ ਸਾਨੂੰ।
ਹਾਂ, ਕੱਲ ਸਵੇਰੇ ਛੇ ਵਜੇ ਪਤਾ ਲੱਗਾ ਸਾਰਿਆਂ ਨੂੰ।
ਹਾਏ ਪੁੱਤ, ਅੰਤ ਪਿਆਰਾ ਹੀ ਪੁੱਤ ਸਾਡਾ। ਹਾਏ ਹਾਏ, ਸਾਢੇ ਪੰਜ ਸਾਲ ਹੋ ਗਏ ਗਏ ਨੂੰ।
ਕਿੰਨੇ ਚਿਰ ਹੋ ਗਿਆ ਗਏ ਨੂੰ?
ਹਾਏ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਪੁੱਤ ਪਤਾ ਸ਼ਾਮ ਦੇ ਗਏ ਪੰਜ ਕੁ ਅੱਠ ਵਜੇ ਹੀ ਹੈ ਨਾ, ਅੱਠ ਕੁ ਵਜੇ, ਹਾਂ, ਅੱਠ ਕੁ ਦਾ ਟਾਈਮ ਹੀ ਜਦੋਂ ਪਤਾ ਲੱਗਾ ਵਾ।
ਹਾਂ, ਇੰਨਾ ਕੁ ਟਾਈਮ ਹੋ ਹੀ ਗਿਆ ਸੀ।
ਹਾਏ ਹਾਂ, ਇਹ ਸ਼ਾਹਜਹਾਨਪੁਰ ਰਹਿੰਦੇ ਹਾਂ।
ਕੋਈ ਸ਼ੱਕ ਤਾਂ ਨਹੀਂ ਆਇਆ ਕਿਸੇ 'ਤੇ?
ਹਾਂਜੀ।
ਕੋਈ ਸ਼ੱਕ ਵਗੈਰਾ ਤਾਂ ਨਹੀਂ ਕਿਸੇ ਦੇ ਉੱਤੇ?
ਹੁਣ ਕੀ ਪਤਾ ਜੀ ਭਾਏ ਪੁੱਤ, ਕੀ ਪਤਾ ਹੁਣ ਉੱਥੇ। ਹੈਂ ਹਾਂ, ਮੁੰਡਾ ਤੇ ਕਿਤੇ ਗਊ ਸੀ, ਦੋਹਤਾ ਮੇਰਾ ਤੇ ਕਿਤੇ ਗਊ ਸੀ ਪੁੱਤ। ਹਾਂ। ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਆਖਣੀ, ਵੈਰੀ ਬਣ ਗਏ ਉੱਥੇ ਕੋਈ ਉਹਦੇ। ਹੈਂ, ਹਾਏ, ਉੱਥੇ ਵੈਰੀ ਬਣ ਗਏ ਉਹਦੇ ਪੁੱਤ।